ਅੱਜ ਛੱਬੀ ਅਗਸਤ ਸ਼ਾਮ ਸਮੇਂ ਤਕਰੀਬਨ ਸੱਤ ਵਜੇ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ ਤੇ ਮੈਂ ਕੁਲਵਿੰਦਰ ਸਿੰਘ ਇਸ ਵੀਡੀਓ ਰਾਹੀਂ ਤੁਹਾਨੂੰ ਡੈਮਾਂ ਦੇ ਕੀ ਹਾਲਾਤ ਨੇ, ਬਿਆਸ ਦਰਿਆ ਸਤਲੁਜ ਦੇ ਕੀ ਹਾਲਾਤ ਨੇ, ਉਹਦੇ ਬਾਰੇ ਜਾਣਕਾਰੀ ਦੇਵਾਂਗਾ। ਅੱਜ ਇੱਕ ਮੰਦਭਾਗੀ ਘਟਨਾ ਵਾਪਰੀ ਕਿ ਆਹਲੀ ਕਲਾਂ ਦਾ ਬੰਨ੍ਹ, ਜੋ ਕਿ ਕਿਸਾਨ ਪਿਛਲੇ ਕਈ ਦਿਨਾਂ ਤੋਂ ਯਤਨ ਕਰ ਰਹੇ ਸੀ ਕਿ ਬਚ ਜਾਵੇ, ਉਹ ਆਖਰ ਟੁੱਟ ਗਿਆ, ਜਿਹਦੇ ਨਾਲ ਹਜ਼ਾਰਾਂ ਏਕੜ ਸੁਲਤਾਨਪੁਰ ਲੋਧੀ ਦੇ ਮੰਡ ਏਰੀਏ ਦੀ ਹਜ਼ਾਰਾਂ ਏਕੜ ਫਸਲ ਪਾਣੀ ਵਿੱਚ ਡੁੱਬ ਜਾਵੇਗੀ। ਇਸੇ ਤਰ੍ਹਾਂ ਬਾਊਪੁਰ ਮੰਡ, ਜੋ ਹੜ੍ਹਾਂ ਨਾਲ ਪੰਦਰਾਂ ਦਿਨਾਂ ਤੋਂ ਉਹ ਪਿੰਡ ਘਿਰੇ ਹੋਏ ਨੇ, ਤਾਂ ਉੱਥੇ ਅੱਜ ਪਾਣੀ ਹੋਰ ਬਹੁਤ ਜ਼ਿਆਦਾ ਚੜ੍ਹ ਗਿਆ, ਜਿਹਦੇ ਨਾਲ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਹੈ ਅਤੇ ਯਤਨ ਉੱਥੇ ਕੀਤੇ ਜਾਏ ਗਏ ਨੇ ਕਿ ਪਸ਼ੂਆਂ ਨੂੰ ਉੱਥੋਂ ਜਾਂ ਜੋ ਲੋਕ ਖਤਰੇ ਵਿੱਚ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਅਤੇ ਉੱਥੇ ਹਾਲਾਤ ਹੋਰ ਬਦਤਰ ਹੋ ਗਏ ਨੇ। ਸੋ ਜੇਕਰ ਅਸੀਂ pong dam ਦੀ ਗੱਲ ਕਰੀਏ ਤਾਂ pong dam ਦੇ ਵਿੱਚ ਸਵੇਰ ਸਮੇਂ ਜਿਹੜਾ ਪਾਣੀ ਹੈ ਉਹ ਤੇਰ੍ਹਾਂ ਸੌ ਅਠਾਸੀ ਫੁੱਟ ਤੋਂ ਵਧੇਰੇ ਸੀ ਅਤੇ ਜੇਕਰ ਅਸੀਂ ਵੱਖ-ਵੱਖ ਸਰੋਤਾਂ ਤੋਂ ਮਿਲੀ ਜਾਣਕਾਰੀ ਦੇ ਆਧਾਰ 'ਤੇ ਗੱਲ ਕਰੀਏ ਤਾਂ ਮੌਸਮ ਦਾ ਵੈਦਰ ਦੀ ਰਿਪੋਰਟ ਮੁਤਾਬਕ pong dam ਦੇ ਵਿੱਚ ਪਾਣੀ ਤੇਰ੍ਹਾਂ ਸੌ ਨੱਬੇ ਫੁੱਟ ਨੂੰ ਦੁਪਹਿਰ ਸਮੇਂ ਹੀ ਟੱਚ ਕਰ ਗਿਆ ਸੀ ਅਤੇ ਬੀ ਬੀ ਐਮ ਬੀ ਦਾ ਇਹ ਫੈਸਲਾ ਹੈ ਕਿ ਜਿਵੇਂ ਜਿਵੇਂ ਪਾਣੀ ਉੱਥੇ ਵੱਧਦਾ ਜਾਵੇਗਾ, ਹੁਣ ਉਸੇ ਤਰ੍ਹਾਂ ਹੀ ਪਾਣੀ ਵਧਾ ਕੇ ਰਿਲੀਜ਼ ਕੀਤਾ ਜਾਵੇਗਾ ਅਤੇ ਜੇਕਰ ਪਾਣੀ ਚੌਦਾਂ ਸੌ ਫੁੱਟ ਨੂੰ ਲੱਗ ਜਾਂਦਾ ਹੈ ਤਾਂ ਉਸ ਤੋਂ ਬਾਅਦ ਬੀ ਬੀ ਐਮ ਬੀ ਜਿੰਨਾ ਵੀ ਪਾਣੀ pong dam ਵਿੱਚ ਆਵੇਗਾ ਉਸ ਨੂੰ ਨਾਲ ਦੀ ਨਾਲ ਹੀ ਰਿਲੀਜ਼ ਕਰੇਗਾ। ਸੋ ਐਗਜ਼ੈਕਟਲੀ ਕਿੰਨਾ ਪਾਣੀ ਛੱਡਿਆ ਜਾ ਰਿਹਾ ਹੈ ਉਹਦਾ ਡੇਟਾ ਇਸ ਸਮੇਂ ਸਾਡੇ ਕੋਲ ਉਪਲਬਧ ਨਹੀਂ ਹੈ, ਪਰ ਖਬਰਾਂ ਮੁਤਾਬਕ ਸੱਤਰ ਹਜ਼ਾਰ ਕਿਊਸਕ ਤੋਂ ਵਧੇਰੇ ਪਾਣੀ ਉੱਥੋਂ ਛੱਡਿਆ ਜਾ ਰਿਹਾ ਹੈ। ਸੋ ਜੇਕਰ ਗੱਲ ਕਰੀਏ ਢਿਲਵਾਂ ਬ੍ਰਿਜ 'ਤੇ ਤਾਂ ਉੱਥੇ ਇੱਕ ਲੱਖ ਸਤਵੰਜਾ ਹਜ਼ਾਰ ਕਿਊਸਕ, ਜੋ ਲਗਭਗ ਸਵੇਰ ਸਮੇਂ ਵੀ ਇੰਨਾ ਹੀ ਸੀ, ਪਰ ਹਰੀਕੇ ਵਿਖੇ ਪਾਣੀ ਵੱਧ ਪਹੁੰਚ ਰਿਹਾ ਹੈ, ਦੋ ਲੱਖ ਚੁਹੱਤਰ ਹਜ਼ਾਰ ਤੋਂ ਕਿਊਸਕ ਤੋਂ ਵਧੇਰੇ ਪਾਣੀ ਪਹੁੰਚ ਰਿਹਾ ਹੈ ਅਤੇ ਦੋ ਲੱਖ ਚਾਲੀ ਹਜ਼ਾਰ ਕਿਊਸਕ ਤੋਂ ਵਧੇਰੇ ਪਾਣੀ ਉੱਥੋਂ ਛੱਡਿਆ ਜਾ ਰਿਹਾ ਹੈ। ਸੋ ਜੇਕਰ ਅਸੀਂ ਬਿਆਸ ਦਰਿਆ ਦੀ ਗੱਲ ਕਰੀਏ ਤਾਂ ਰੋਪੜ ਡਾਊਨ ਸਟਰੀਮ ਪੰਤਾਲੀ ਹਜ਼ਾਰ ਕਿਊਸਕ ਤੋਂ ਵੱਧ ਪਾਣੀ ਅੱਜ ਸ਼ਾਮ ਸਮੇਂ ਚੱਲ ਰਿਹਾ ਹੈ ਅਤੇ ਗਿੱਦੜਪਿੰਡੀ ਵਿਖੇ ਸਤਵੰਜਾ ਹਜ਼ਾਰ ਕਿਊਸਕ ਤੋਂ ਵੱਧ, ਲਗਭਗ ਅਠਵੰਜਾ ਹਜ਼ਾਰ ਦੇ ਨੇੜੇ ਪਾਣੀ ਉੱਥੋਂ ਵਗ ਰਿਹਾ ਹੈ, ਜੋ ਕਿ ਸਾਰਾ ਅੱਗੇ ਹਰੀਕੇ ਜਾਂਦਾ ਹੈ ਅਤੇ ਹਰੀਕੇ ਤੋਂ ਇਕੱਠਾ ਹੋ ਕੇ ਦੋ ਲੱਖ ਚਾਲੀ ਹਜ਼ਾਰ ਕਿਊਸਕ ਤੋਂ ਵਧੇਰੇ ਪਾਣੀ ਅੱਗੇ ਫਿਰੋਜ਼ਪੁਰ ਵੱਲ ਨੂੰ, ਪਾਕਿਸਤਾਨ ਵੱਲ ਨੂੰ ਛੱਡਿਆ ਜਾ ਰਿਹਾ ਹੈ।